ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਬਿਰਾਜਮਾਨ ਬੈਠੇ ਨੇ ਪਾਤਸ਼ਾਹ, ਤੇ ਰੋਜ਼ ਸੰਗਤਾਂ ਆਉਂਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਨੇ। ਇੱਕ ਗੁਰੂ ਦਾ ਸਿੱਖ ਆਉਂਦਾ ਹੈ ਸੇਵਕ, ਇਤਿਹਾਸ ਦੇ ਵਿੱਚ ਉਸ ਦਾ ਨਾਮ ਸੱਜਣ ਕਰਕੇ ਆਉਂਦਾ ਹੈ। ਕਹਿੰਦੇ ਇਹ ਆਪਣੀ ਮਿਹਨਤ ਮਜ਼ਦੂਰੀ ਕਰਦਾ ਹੈ, ਪਰਿਵਾਰ ਨੂੰ ਪਾਲਦਾ ਹੈ ਤੇ ਹਫ਼ਤੇ ਅੰਦਰ ਪੰਦਰਾਂ ਦਿਨ ਬਾਅਦ ਪਾਤਸ਼ਾਹ ਦੇ ਦਰਸ਼ਨ ਵਾਸਤੇ ਆਉਂਦਾ ਹੈ। ਤੇ ਜੋ ਆਪਣੀ ਯਥਾ ਸ਼ਕਤ ਭੇਟਾ ਹੁੰਦੀ ਹੈ ਚੜ੍ਹਾ ਕੇ ਫਿਰ ਵਾਪਸ ਮੁੜ ਜਾਂਦਾ ਹੈ। ਹੁਣ ਗੁਰੂ ਜਦੋਂ ਮਿਹਰਬਾਨ ਹੋ ਜਾਏ, ਕਿਰਪਾ ਕਰੇ, ਬਖਸ਼ਿਸ਼ ਕਰੇ, ਰਹਿਮਤ ਕਰੇ ਜਿਸ ਜੀਵ ਦੇ ਉੱਪਰ, ਫਿਰ ਉਸ ਜੀਵ ਨੂੰ ਪਾਤਸ਼ਾਹ ਨਾਮ ਦੇ ਪਾਸੇ ਕਿਸ ਤਰ੍ਹਾਂ ਲਾਉਂਦੇ ਨੇ। ਹੁਣ ਉਹ ਸੰਗਤ ਦੇ ਵਿੱਚ ਤੇ ਆਉਂਦਾ ਹੈ ਜਿਸ ਤਰ੍ਹਾਂ ਆਪਾਂ ਵੀ ਆਉਂਦੇ ਹਾਂ, ਆਪਣੀ ਜੋ ਯਥਾ ਸ਼ਕਤ ਆਪਣੀ ਕਮਾਈ ਦਾ ਦੋ ਦਸਵੰਧ ਉਹ ਵੀ ਦਿੰਦਾ ਹੈ, ਪਰ ਰੁਕਦਾ ਇੱਕ ਰਾਤ ਹੈ, ਫਿਰ ਸਵੇਰੇ ਚਲੇ ਜਾਂਦਾ ਹੈ ਗੁਰੂ ਸਾਹਿਬ ਤੋਂ ਆਗਿਆ ਲੈ ਕੇ। ਹੁਣ ਕਾਫੀ ਦਿਨ, ਕਾਫੀ ਮਹੀਨੇ ਇਹ ਚੱਲਦਾ ਰਿਹਾ। ਇੱਕ ਦਿਨ ਜਦੋਂ ਇਹ ਪਾਤਸ਼ਾਹ ਦੇ ਦਰਬਾਰ ਵਿੱਚ ਆਉਂਦਾ ਹੈ, ਰਾਤ ਰੁਕਿਆ, ਸਵੇਰੇ ਦਾ ਦੀਵਾਨ ਸੁਣਿਆ, ਜੋ ਆਪਣੀ ਭੇਟਾ ਸੀ ਅਰਪਣ ਕੀਤੀ, ਕਹਿਣ ਲੱਗਾ ਪਾਤਸ਼ਾਹ ਜੀ ਚੱਲਣਾ ਹੈ ਹੁਣ ਘਰ ਨੂੰ, ਘਰ ਦੇ ਵਿੱਚ ਪਰੇਸ਼ਾਨੀ ਹੈ, ਜੋ ਕਮਾ ਕੇ ਲਿਆਉਂਦਾ ਉਹਦੇ ਨਾਲ ਪਰਿਵਾਰ ਦਾ ਪਾਲਣ ਪੋਸ਼ਣ ਹੁੰਦਾ ਹੈ। ਤੇ ਪਾਤਸ਼ਾਹ ਕਹਿਣ ਲੱਗੇ ਭਾਈ ਕਿਉਂ, ਦੋ ਚਾਰ ਦਿਨ ਦਸ ਦਿਨ ਇੱਥੇ ਰਹਿ, ਸੰਗਤ ਕਰ, ਨਾਮ ਜਪ, ਸਿਮਰਨ ਕਰ, ਕੋਈ ਗੱਲ ਨਹੀਂ, ਪਰਮਾਤਮਾ ਜਿੰਨੇ ਤੈਨੂੰ ਬੱਚੇ ਦਿੱਤੇ ਨੇ, ਪਰਿਵਾਰ ਦਿੱਤਾ ਹੈ, ਉਹ ਉਹਨਾਂ ਦੀ ਪ੍ਰਤਪਾਲਣਾ ਵੀ ਕਰੇਗਾ। ਕਹਿੰਦਾ ਨਹੀਂ, ਜੇ ਮੈਂ ਨਾ ਹੋਵਾਂ ਤੇ ਉਹਨਾਂ ਰੋਟੀ ਕੌਣ ਦੇਵੇਗਾ? ਮੈਂ ਸਵੇਰੇ ਜਾਂਦਾ, ਕਮਾ ਕੇ ਲਿਆਉਂਦਾ, ਫਿਰ ਜਾ ਕੇ ਸਾਡੇ ਘਰ ਪ੍ਰਸ਼ਾਦਾ ਬਣਦਾ ਹੈ। ਹੁਣ ਪਾਤਸ਼ਾਹ ਕਹਿਣ ਲੱਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਸ ਨੂੰ ਨਾਮ ਦੇ ਨਾਲ ਜੋੜਿਆ ਜਾਏ, ਸੰਗਤ ਦੇ ਵਿੱਚ ਲਿਆਂਦਾ ਜਾਏ। ਆਉਂਦਾ ਰੋਜ਼ ਜ਼ਰੂਰ ਹੈ, ਸਾਡੇ ਵਰਗੀ ਹਾਲਤ ਹੈ, ਆਉਂਦੇ ਅਸੀਂ ਦੋਨੇ ਟਾਈਮ ਆ, ਪਰ ਸਾਡੇ ਅੰਦਰ ਇੱਕੋ ਹੀ ਹੈ ਕਿ ਅਸੀਂ ਸ਼ਾਇਦ ਸਾਰਾ ਕੰਮ ਕਰਦੇ ਹਾਂ ਘਰ ਦਾ, ਤਾਂ ਹੀ ਘਰ ਚੱਲਦਾ ਹੈ, ਤਾਂ ਹੀ ਇਹਨਾਂ ਰੋਜੀ ਰੋਟੀ ਮਿਲਦੀ ਹੈ।
ਤੇ ਪਾਤਸ਼ਾਹ ਕਹਿਣ ਲੱਗੇ, ਭਾਈ ਰੁਕ ਜਾ, ਕੋਈ ਗੱਲ ਨਹੀਂ, ਦਸ ਦਿਨ ਪੰਦਰਾਂ ਦਿਨ ਰੁਕ ਆਰਾਮ ਨਾਲ। ਕਹਿਣ ਲੱਗਾ, ਨਾ ਪਾਤਸ਼ਾਹ, ਕਿਰਪਾ ਕਰੋ, ਬਖਸ਼ਿਸ਼ ਕਰੋ, ਮੈਂ ਹੁਣ ਆਪਣੇ ਬੱਚੇ ਵੀ ਦੇਖਣੇ ਜਾ ਕੇ। ਪਾਤਸ਼ਾਹ ਕਹਿਣ ਲੱਗੇ, ਫਿਰ ਇੱਦਾਂ ਕਰ ਭਾਈ, ਸਾਡਾ ਇੱਕ ਗੁਰਸਿੱਖ ਹੈ ਪੀਰ ਬੁੱਧੂ ਸ਼ਾਹ, ਇੱਕ ਸਾਡੀ ਪੱਤਰਿਕਾ ਲੈ ਜਾ, ਚਿੱਠੀ ਲੈ ਜਾ, ਉਸ ਨੂੰ ਦੇ ਦੇਣੀ। ਕਹਿਣ ਲੱਗਾ, ਪਾਤਸ਼ਾਹ ਬਿਲਕੁਲ ਚਲੇ ਜਾਵਾਂਗਾ, ਰਸਤੇ ਵਿੱਚ ਹੀ ਪੈਣਾ ਹੈ, ਮੈਂ ਨਿਕਲਦਾ ਚਲੇ ਜਾਵਾਂਗਾ ਉਹਦੇ ਪਿੰਡ ਦੇ ਵਿੱਚ ਦੇ, ਔਰ ਆਪ ਜੀ ਦਾ ਜੋ ਹੁਕਮ ਹੈ, ਜੋ ਚਿੱਠੀ ਹੈ, ਪੱਤਰਿਕਾ, ਉਸ ਨੂੰ ਦਿੰਦਾ ਜਾਵਾਂਗਾ। ਹੁਣ ਪਾਤਸ਼ਾਹ ਨੇ ਇੱਕ ਪੱਤਰਿਕਾ ਲਿਖੀ ਹੈ, ਪੀਰ ਬੁੱਧੂ ਸ਼ਾਹ ਨੂੰ ਲਿਖਿਆ ਹੈ ਕਿ ਇਹ ਜਿਹੜਾ ਗੁਰਸਿੱਖ ਅਸੀਂ ਭੇਜ ਰਹੇ ਹਾਂ, ਪੀਰ ਬੁੱਧੂ ਸ਼ਾਹ, ਘੱਟ ਤੋਂ ਘੱਟ ਨੌ ਮਹੀਨੇ ਆਪਣੇ ਘਰ ਰੱਖਣਾ ਇਸ ਨੂੰ, ਤੂੰ ਕਿਸੇ ਤਰ੍ਹਾਂ ਰੱਖ, ਇਹ ਤੇਰੇ ਘਰੋਂ ਆਉਣਾ ਨਹੀਂ ਚਾਹੀਦਾ ਔਰ ਇਹਦੀ ਯਥਾ ਸ਼ਕਤ ਸੇਵਾ ਕਰਨੀ ਹੈ। ਕਹਿੰਦੇ ਜਦੋਂ ਇਹ ਪੀਰ ਬੁੱਧੂ ਸ਼ਾਹ ਦੇ ਕੋਲ ਗਿਆ ਪੱਤਰਿਕਾ ਲੈ ਕੇ, ਕਹਿੰਦੇ ਉਸਨੇ ਸਭ ਤੋਂ ਪਹਿਲਾਂ ਉਹਦੇ ਚਰਨਾਂ 'ਚ ਮੱਥਾ ਟੇਕਿਆ। ਕਹਿਣ ਲੱਗਾ, ਮੇਰੇ ਚਰਨਾਂ 'ਚ ਮੱਥਾ ਟੇਕਣ ਦਾ ਕਾਰਨ? ਕਹਿੰਦਾ, ਕਾਰਨ ਇਹ ਹੈ ਕਿ ਤੂੰ ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਦੀਦਾਰ ਦਰਸ਼ਨ ਕਰਕੇ ਆਇਆ, ਮੈਂ ਤੇਰੇ ਦਰਸ਼ਨ ਕਰ ਲਏ ਨੇ। ਜਲ ਪਾਣੀ ਛਕਾਇਆ, ਉਸਨੇ ਪੱਤਰਿਕਾ ਦਿੱਤੀ, ਉਹਨਾਂ ਨੇ ਪੜ੍ਹੀ। ਕਹਿਣ ਲੱਗਾ ਵੀ ਇਸ ਤਰ੍ਹਾਂ ਹੈ, ਗੁਰੂ ਦਾ ਹੁਕਮ ਹੈ ਮੈਨੂੰ ਕਿ ਤੈਨੂੰ ਘੱਟ ਤੋਂ ਘੱਟ ਨੌ ਮਹੀਨੇ ਦਸ ਮਹੀਨੇ ਮੈਂ ਆਪਣੇ ਘਰ ਰੱਖਣਾ ਹੈ। ਕਹਿਣ ਲੱਗਾ, ਮੈਂ ਤੇ ਇੱਕ ਦਿਨ ਨਹੀਂ ਰੁਕ ਸਕਦਾ, ਮੈਂ ਤੇ ਅੱਗੇ ਜਾਣਾ, ਮੇਰਾ ਪਰਿਵਾਰ ਹੈ, ਬੱਚੇ ਨੇ, ਕਿੱਦਾਂ ਪਾ ਪਾਲਣਾ ਪੋਸ਼ਣਾ ਹੋਏਗੀ ਉਹਨਾਂ ਦੀ, ਮੈਂ ਇਕੱਲਾ ਹੀ ਕਮਾਉਣ ਵਾਲਾ ਹਾਂ, ਹੋਰ ਕੋਈ ਕਮਾਈ ਕਰਨ ਵਾਲਾ ਵੀ ਨਹੀਂ। ਕਹਿਣ ਲੱਗਾ ਵੀ ਗੁਰੂ ਦਾ ਹੁਕਮ ਹੈ, ਹੁਣ ਗੁਰੂ ਦੇ ਹੁਕਮ ਦੇ ਅੱਗੇ ਨਾ ਤੇ ਮੇਰੀ ਚੱਲਣੀ ਨਾ ਤੇਰੀ ਚੱਲਣੀ ਹੈ, ਜੋ ਪਾਤਸ਼ਾਹ ਦਾ ਹੁਕਮ ਹੈ ਉਹ ਮੈਂ ਵਜਾਉਣਾ ਹੈ, ਪਰ ਤੈਨੂੰ ਇੱਥੋਂ ਜਾਣ ਨਹੀਂ ਦੇਣਾ। ਕਮਰਾ ਤਿਆਰ ਕੀਤਾ, ਉਸ ਕਮਰੇ ਦੇ ਅੰਦਰ ਉਸਨੂੰ ਕਹਿਣ ਲੱਗੇ, ਜੋ ਚਾਹੀਦਾ ਹੈ, ਜਿਸ ਤਰ੍ਹਾਂ ਦਾ ਖਾਣਾ ਚਾਹੀਦਾ ਹੈ, ਜਿਸ ਤਰ੍ਹਾਂ ਦਾ ਪਾਉਣ ਚਾਹੀਦਾ ਹੈ, ਜੋ ਵੀ ਵਸਤੂ ਤੁਹਾਨੂੰ ਚਾਹੀਦੀ ਉਹ ਦਿੱਤੀ ਜਾਏਗੀ, ਪਰ ਰਹਿਣਾ ਇੱਥੇ ਇਸ ਕਮਰੇ 'ਚ ਹੀ ਹੈ, ਜਾਣ ਦੀ ਕੋਸ਼ਿਸ਼ ਨਾ ਕਰਿਓ। ਮੇਰੇ ਸੇਵਕ ਬਹੁਤ ਨੇ, ਪਕੜ ਲੈਣਗੇ, ਹੋ ਸਕਦਾ ਤੁਹਾਨੂੰ ਬਾਹਰ ਕੋਈ ਮਾਰਨਾ ਕੁੱਟਣਾ ਵੀ ਸ਼ੁਰੂ ਕਰ ਦੇਵੇ।
ਹੁਣ ਇੱਕ ਦਿਨ ਦੋ ਦਿਨ ਰਿਹਾ, ਬੜੀ ਚਿੰਤਾ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ। ਪੀਰ ਬੁੱਧੂ ਸ਼ਾਹ ਕਹਿਣ ਲੱਗਾ, ਚਿੰਤਾ ਕੀਤਿਆਂ ਤੇ ਕੁਛ ਵੀ ਨਹੀਂ ਹੋਣਾ, ਨਾਮ ਜਪਿਆ ਕਰ, ਸਿਮਰਨ ਕਰਿਆ ਕਰ। ਹੁਣ ਉਸਨੇ ਪੀਰ ਬੁੱਧੂ ਸ਼ਾਹ ਦੇ ਕੋਲ ਬੈਠ ਜਾਣਾ, ਸ਼ਾਮ ਸਵੇਰੇ ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ। ਉਧਰ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਭਾਈ ਸੱਜਣ ਦੇ ਘਰ ਇੱਕ ਸੇਠ ਆਉਂਦਾ ਹੈ, ਕਿਉਂਕਿ ਤਿੰਨ ਦਿਨ ਹੋ ਗਏ ਉਸ ਪਰਿਵਾਰ ਦੇ ਅੰਦਰ ਪ੍ਰਸ਼ਾਦਾ ਨਹੀਂ ਬਣਿਆ। ਲੋਕਾਂ ਨੇ ਸੇਠ ਨੂੰ ਜਾ ਕੇ ਕਿਹਾ, ਬਈ ਸੱਜਣ ਸਿੰਘ ਗਿਆ ਸੀ, ਅਜੇ ਤੱਕ ਆਇਆ ਨਹੀਂ ਹੈ, ਉਹਦੇ ਪਰਿਵਾਰ ਉਹਦਾ ਬੱਚੇ ਭੁੱਖੇ ਨੇ। ਸੇਠ ਆਇਆ, ਕਿਉਂਕਿ ਕਲਾ ਤੇ ਗੁਰੂ ਦੀ ਵਰਤ ਰਹੀ ਸੀ। ਜਾ ਕੇ ਕਹਿਣ ਲੱਗਾ, ਭਾਈ ਜੋ ਤੁਹਾਨੂੰ ਰਾਸ਼ਨ ਪਾਣੀ ਚਾਹੀਦਾ ਹੈ, ਜੋ ਖਾਣ ਵਾਸਤੇ ਚਾਹੀਦਾ ਹੈ, ਸਭ ਕੁਛ ਜਿੰਨੀ ਰਸਦ ਚਾਹੀਦੀ ਹੈ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਲਿਆ ਦਿਆਂਗਾ। ਜਿੰਨਾ ਚਿਰ ਤੱਕ ਸੱਜਣ ਸਿੰਘ ਨਹੀਂ ਆਉਂਦਾ, ਓਨਾ ਚਿਰ ਤੱਕ ਤੁਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ। ਹੁਣ ਰਾਸ਼ਨ ਪਾਣੀ ਵਾਸਤੇ ਵੀ ਸੇਠ ਨੇ ਕਹਿ ਦਿੱਤਾ। ਦੋ ਚਾਰ ਹੋਰ ਸੱਜਣ ਜਿਹੜੇ ਸਨ ਗੁਰੂ ਪਾਤਸ਼ਾਹ ਨੂੰ ਮੰਨਣ ਵਾਲੇ, ਜਿਸ ਤਰ੍ਹਾਂ ਅੱਜ ਵੀ ਸਾਡੀ ਕੌਮ ਦੇ ਵਿੱਚ, ਹਰ ਕੌਮ ਦੇ ਵਿੱਚ ਹੈਗੇ ਨੇ, ਪਰ ਸਿੱਖ ਕੌਮ ਦੇ ਵਿੱਚ ਜ਼ਿਆਦਾ ਨੇ। ਜੇ ਕੋਈ ਲੋੜਵੰਦ ਆ ਜਾਂਦਾ ਤਾਂ ਉਹਦੀ ਲੋੜ ਪੂਰੀ ਕਰਦੇ ਨੇ। ਤੇ ਕਹਿਣ ਲੱਗੇ, ਭਾਈ ਸੇਠਾ ਤੂੰ ਪ੍ਰਸ਼ਾਦੇ ਪਾਣੀ ਦਾ ਇਹਨਾਂ ਦਾ ਇੰਤਜ਼ਾਮ ਕਰੀ ਜਾ, ਅਸੀਂ ਇਹਨਾਂ ਦੇ ਘਰ ਬਣਾਉਣ ਦਾ ਇੰਤਜ਼ਾਮ ਕਰਦੇ ਹਾਂ। ਘਰ ਬੜਾ ਸੁੰਦਰ ਬਣਾ ਦਿੱਤਾ, ਬੱਚੇ ਵੱਡੇ ਹੋ ਗਏ। ਨੌ ਦਸ ਮਹੀਨੇ ਉੱਥੇ ਰਿਹਾ। ਜਦੋਂ ਸਮਾਂ ਪੂਰਾ ਹੋ ਗਿਆ ਜਿੰਨੇ ਸਮਾਂ ਲਿਖਿਆ ਸੀ ਪਾਤਸ਼ਾਹ ਨੇ, ਤੇ ਉਥੋਂ ਤੁਰਿਆ। ਤੇ ਪੀਰ ਬੁੱਧੂ ਸ਼ਾਹ ਕਹਿਣ ਲੱਗਾ, ਭਾਈ ਸਭ ਤੋਂ ਪਹਿਲਾਂ ਉਸਨੂੰ ਕਹੀਂ ਸਾਡੇ ਕੋਲ ਆਵੇ। ਹੁਣ ਪੀਰ ਬੁੱਧੂ ਸ਼ਾਹ ਆਪ ਨਾਲ ਲੈ ਕੇ ਜਾਂਦਾ ਹੈ। ਤੇ ਮਹਾਰਾਜ ਕਹਿੰਦੇ, ਭਾਈ ਸੱਜਣ ਸਿੰਘ ਕਿਸ ਤਰ੍ਹਾਂ ਠੀਕ ਹੈ? ਕਹਿਣ ਲੱਗਾ, ਪਾਤਸ਼ਾਹ ਕਿਰਪਾ ਹੈ, ਰਹਿਮਤ ਹੈ। ਹੁਣ ਬੱਚਿਆਂ ਨੂੰ ਦੇਖਦਾ ਜਾ ਕੇ ਕੀ ਬਣਿਆ ਹੋਏਗਾ। ਕਹਿਣ ਲੱਗਾ, ਜੀ ਦੇਖਿਆ, ਦੇਖ ਕੇ ਆ ਪਹਿਲਾਂ ਬੱਚਿਆਂ ਨੂੰ। ਹੁਣ ਘਰ ਗਿਆ, ਜਿੱਥੇ ਪਹਿਲਾਂ ਕੱਚਾ ਘਰ ਸੀ, ਝੋਪੜੀ ਸੀ, ਉੱਥੇ ਮਕਾਨ ਬਣੇ ਹੋਏ ਨੇ। ਪਰਿਵਾਰ ਸਾਰਾ, ਬੱਚੇ ਸਾਰੇ ਸੁਖੀ ਨੇ, ਅੱਛਾ ਮਕਾਨ ਬਣ ਗਿਆ ਹੈ, ਸਭ ਕੁਝ ਅੱਛਾ ਹੈ, ਘਰ ਵਾਲੀ ਵੀ, ਪਰਿਵਾਰ ਵੀ ਸਾਰਾ ਠੀਕ ਠਾਕ ਹੈ। ਤੇ ਘਰ ਵਾਲੀ ਕਹਿਣ ਲੱਗੀ, ਕਾਹਨੂੰ ਆ ਗਏ ਉਹ ਛੱਡ ਕੇ? ਜਿੰਨਾ ਚਿਰ ਇੱਥੇ ਰਹੇ ਰੋਟੀ ਪੂਰੀ ਹੁੰਦੀ ਸੀ, ਸਵੇਰ ਨੂੰ ਕਮਾਉਂਦੇ ਸ਼ਾਮ ਨੂੰ ਖਾਂਦੇ ਸੀ। ਜਿੱਦਣ ਦੇ ਉੱਤੇ ਪਾਤਸ਼ਾਹ ਦੇ ਦਰਬਾਰ ਵਿੱਚ ਗਏ ਹੋ, ਸਾਨੂੰ ਇੱਥੇ ਕਿਸੇ ਗੱਲ ਦੀ ਕਮੀ ਥੋੜ੍ਹੀ ਹੈ।
ਘਰ ਵੀ ਬਣ ਗਿਆ ਹੈ, ਪ੍ਰਸ਼ਾਦਾ ਪਾਣੀ ਵੀ ਸਭ ਕੁਛ, ਨਾਲੇ ਬੱਚੇ ਵੱਡੇ ਹੋ ਗਏ ਨੇ। ਤੁਸੀਂ ਇੱਦਾਂ ਕਰੋ, ਉੱਥੇ ਹੀ ਚਲੇ ਜਾਓ ਪਾਤਸ਼ਾਹ ਦੇ ਦਰਬਾਰ 'ਚ। ਹੁਣ ਫੇਰ ਆ ਗਏ, ਫੇਰ ਕਿਤੇ ਉੱਦਾਂ ਦੀ ਕੰਗਾਲੀ ਨਾ ਆ ਜਾਏ। ਉਹਨੂੰ ਸਮਝ ਆ ਗਈ, ਉੱਥੋਂ ਚੱਲ ਪਿਆ। ਫਿਰ ਪਾਤਸ਼ਾਹ ਦੇ ਕੋਲ ਜਾਂਦਾ ਹੈ ਅਨੰਦਪੁਰ ਸਾਹਿਬ ਦੀ ਧਰਤੀ 'ਤੇ। ਪਾਤਸ਼ਾਹ ਕਹਿੰਦੇ, ਸੱਜਣ ਸਿੰਘ ਘਰੋਂ ਮਿਲ ਆਇਆ? ਕਹਿਣ ਲੱਗਾ, ਪਾਤਸ਼ਾਹ ਉੱਥੇ ਮੇਰਾ ਇੱਕ ਮਨ ਦਾ ਭਰਮ ਸੀ ਕਿ ਸਾਰੇ ਮੇਰੇ ਨੇ, ਮੈਂ ਕਮਾਉਣਾ ਹੈ, ਮੈਂ ਇਹਨਾਂ ਨੂੰ ਕਮਾਉਣਾ ਹੈ, ਮੈਂ ਨਹੀਂ ਕਮਾਈ ਕਰਾਂਗਾ ਇਹ ਖਾਣਗੇ ਕਿੱਥੋਂ, ਪਾਲਣਗੇ ਕਿੱਦਾਂ, ਮੈਂ ਤਾਂ ਐਵੇਂ ਚਿੰਤਾ ਕਰੀ ਫਿਰਦਾ ਸੀ। ਪਾਤਸ਼ਾਹ ਉਹ ਤੇ ਅੱਜ ਮੈਨੂੰ ਕਹਿੰਦੇ ਕਹਿੰਦੇ ਤੂੰ ਫੇਰ ਆ ਗਿਆ, ਤੇਰੇ ਆਉਣ ਦੇ ਕਰਕੇ ਫੇਰ ਉਹੀ ਕੰਮ ਨਾ ਹੋ ਜਾਏ, ਉੱਦਾਂ ਦੀ ਕੰਗਾਲੀ ਨਾ ਆ ਜਾਏ ਕਿਤੇ, ਤੂੰ ਚਲੇ ਜਾ ਪਾਤਸ਼ਾਹ ਦੇ ਕੋਲ। ਕਹਿਣ ਲੱਗਾ, ਹੁਣ ਕਿਰਪਾ ਕਰੋ ਮੇਰੇ ਤੇ, ਮੈਨੂੰ ਗੁਰਸਿੱਖ ਸੇਵਕ ਬਣਾਓ ਆਪਣਾ, ਅੰਮ੍ਰਿਤ ਦੀ ਪੌਲ ਦਿਓ। ਪਾਤਸ਼ਾਹ ਨੇ ਅੰਮ੍ਰਿਤ ਦੀ ਪੌਲ ਦੇ ਕੇ ਨਾਮ ਦੀ ਦਾਤ ਬਖਸ਼ਿਸ਼ ਕੀਤੀ। ਤੇ ਭਾਵ ਕਹਿਣ ਦਾ ਹੈ, ਇਤਿਹਾਸ ਦੀ ਇਸ ਸਾਖੀ ਤੋਂ ਸਾਨੂੰ ਇਹੀ ਭਾਵ ਹੁੰਦਾ ਹੈ ਕਿ ਸਾਡੇ ਮਨ ਦੇ ਅੰਦਰ ਅਸੀਂ ਉਸ ਜੰਗਲ ਬੀਆਬਾਨ ਦੇ ਸਮਾਨ ਹਾਂ, ਔਰ ਸਾਡਾ ਮਨ ਕਿੱਥੇ ਜੁੜਿਆ ਹੋਇਆ ਹੈ? ਸਿਰਫ ਜਿਹੜੇ ਵਿਸ਼ੇ ਵਿਕਾਰਾਂ ਵਾਲੀ ਜਿਹੜੀਆਂ ਵਸਤੂਆਂ ਨੇ, ਔਰ ਜਾਂ ਫਿਰ ਜਾਂ ਸਾਨੂੰ ਪਾਤਸ਼ਾਹ ਨੇ ਜੋ ਸੁੱਖ ਦੇ ਦਿੱਤੇ ਨੇ, ਅਸੀਂ ਉਹਨਾਂ ਸੁੱਖਾਂ ਦੇ ਨਾਲ ਜੁੜ ਗਏ ਹਾਂ। ਜਿੰਨੇ ਦਿੱਤੇ ਨੇ ਉਹਨੂੰ ਵਿਸਾਰ ਦਿੱਤਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰ, ਜਿਹੜੀਆਂ ਦਾਤਾਂ ਨੇ ਉਹਨਾਂ ਨੂੰ ਪਿਆਰ ਕਰਦੇ ਹਾਂ, ਕਰਨਾ ਵੀ ਚਾਹੀਦਾ, ਕੋਈ ਐਸੀ ਨਹੀਂ, ਕਿਉਂਕਿ ਪਾਤਸ਼ਾਹ ਨੇ ਮੋਹ ਪਾਇਆ ਹੈ, ਪਰਿਵਾਰ ਦੇ ਵਿੱਚ ਰਹਿਣਾ ਹੈ, ਪਰਿਵਾਰ ਨੂੰ ਚਲਾਉਣਾ ਹੈ। ਮੋਹ ਤੋਂ ਬਗੈਰ ਅਸੀਂ ਕਿਸੇ ਦਾ ਕੋਈ ਰਿਸ਼ਤਾ ਅਸੀਂ ਨਹੀਂ ਵੀ ਨਿਭਾਉਂਦੇ ਜੇ ਅਗਰ ਮੋਹ ਨਾ ਹੁੰਦਾ ਤੇ। ਕੋਈ ਸਾਡਾ ਭੈਣ ਭਰਾ, ਕੋਈ ਮਾਂ ਬਾਪ, ਕੋਈ ਸਾਡਾ ਬੱਚੇ ਆਪਣੇ, ਅਸੀਂ ਕਿਸੇ ਨੂੰ ਕੁਛ ਨਹੀਂ ਦੇਖਣਾ ਸੀ, ਮੋਹ ਹੈ ਨਾ ਸਾਡਾ। ਪਰ ਅਸੀਂ ਇਹਨਾਂ ਨੂੰ ਵੀ ਪਾਲਦੇ ਹੋਏ ਵੀ, ਇਹਨਾਂ ਰਿਸ਼ਤੇ ਸਾਰੇ ਨਿਭਾਉਂਦੇ ਹੋਏ, ਆਪਣੀ ਜ਼ਿੰਮੇਵਾਰੀ ਵੀ ਨਿਭਾਉਂਦੇ ਹੋਏ ਤੇ ਗੁਰੂ ਦੇ ਨਾਲ ਤੇ ਜੁੜੀਏ, ਜਿਸ ਕਾਰਨ ਇਸ ਸੰਸਾਰ ਤੇ ਆਏ ਹਾਂ।